ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਸਵੀਰ ਕੌਰ, ਮੇਰੇ ਚੈਨਲ toor boutique tungan ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਬਹੁਤ ਜਿਆਦਾ ਸੋਹਣੇ ਪ੍ਰਿੰਟ ਸੂਟ ਆਏ ਨੇਗੇ। ਤੁਸੀਂ ਉਹਨਾਂ 'ਚ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਨੀਚੇ ਸਕਰੀਨ 'ਤੇ ਨੰਬਰ ਚੱਲ ਰਿਹਾ nine nine one four seven three one six five eight, ਤੁਸੀਂ WhatsApp 'ਤੇ ਮੈਸੇਜ ਕਰਕੇ ਸੂਟ ਲੈ ਸਕਦੇ ਹੋਗੇ। ਇਹਨਾਂ ਵਿੱਚ ਟੈਬੀ ਦੇ ਸੂਟ ਵੀ ਨੇ ਅਤੇ ਨੋਰਮਲ ਕਾਟਨ ਦੇ ਸੂਟ ਵੀ ਨੇਗੇ। ਜਿਵੇਂ ਇਹ ਵਾਲੇ ਮੈਚਿੰਗ ਕਾਟਨ ਪ੍ਰਿੰਟ ਸੂਟ ਨੇਗੇ ਅਤੇ ਇਹ ਵਾਲੇ ਟੈਬੀ ਦੇ ਪ੍ਰਿੰਟ ਨੇਗੇ, ਆਲ ਓਵਰ ਨੇਗੇ ਇਹ, ਅਤੇ ਇਹ ਵੀ ਆਲ ਓਵਰ ਹੈਗਾ ਅਤੇ ਇਹ ਮੈਚਿੰਗ ਸੂਟ ਹੈਗਾ। ਇਹਨਾਂ ਵਿੱਚ ਟੈਬੀ ਸੂਟ ਵੀ ਨੇ ਅਤੇ ਕਾਟਨ ਦੇ ਸੂਟ ਵੀ ਨੇ। ਸੋ ਉਹਨਾਂ ਨੂੰ ਕੋਈ ਵੀ ਇਹਨਾਂ ਵਿੱਚ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਔਡਰ ਕਰ ਸਕਦੇ ਹੋਗੇ। ਪਹਿਲਾਂ ਵਾਲੇ ਪ੍ਰਿੰਟ ਵੀ ਆ ਗਏ ਨੇਗੇ ਅਤੇ ਬਾਕੀ ਨਿਊ ਪ੍ਰਿੰਟ ਵੀ ਆਪਣੇ ਕੋਲ ਆ ਜਾਣਗੇ, ਤੁਸੀਂ ਔਡਰ ਕਰ ਸਕਦੇ ਹੋਗੇ, ਕਿਉਂਕਿ ਫਿਰ ਦੁਬਾਰਾ ਸੇਮ ਰਿਪੀਟ ਉਹ ਪ੍ਰਿੰਟ ਨਹੀਂ ਮਿਲਦਾ ਹੈਗਾ। ਜਦੋਂ ਫਿਰ ਸੇਲ ਹੋ ਜਾਂਦਾ, ਫਿਰ ਭੈਣਾਂ ਥੋੜ੍ਹੇ ਨਾਰਾਜ਼ ਹੁੰਦੇ ਨੇ ਵੀ ਸਾਨੂੰ ਪ੍ਰਿੰਟ ਨਹੀਂ ਮਿਲਿਆ। ਜਿਵੇਂ ਇਹ ਵਾਲਾ ਪ੍ਰਿੰਟ ਵੀ ਨਵਾਂ ਆਇਆ ਹੈਗਾ ਆਪਣੇ ਕੋਲ ਅਤੇ ਇਹ ਵਾਲਾ ਪ੍ਰਿੰਟ ਆਪਣੇ ਕੋਲ ਸੇਲ ਹੋ ਗਿਆ, ਪਹਿਲਾਂ ਵੀ ਆਇਆ ਸੀਗਾ ਅਤੇ ਇਹ ਵੀ ਆਪਣੇ ਕੋਲ ਪਹਿਲਾਂ ਆ ਗਿਆ ਸੀ ਪ੍ਰਿੰਟ, ਇਹ ਵੀ ਸੇਲ ਹੋ ਗਿਆ ਅਤੇ ਦੁਬਾਰਾ ਹੁਣ ਔਡਰ ਕਰਾਂਗੇ ਆਪਾਂ ਇਹਨਾਂ ਸੂਟਾਂ ਨੂੰ, ਜਿਹੜੇ ਭੈਣ ਭਾਈ ਪਹਿਲਾਂ ਰਹਿ ਗਏ ਸੀਗੇ। ਜਿਵੇਂ ਇਹ ਵੀ ਟੈਬੀ ਦਾ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਆਲ ਓਵਰ, ਅਤੇ ਇਹ ਵੀ ਆਲ ਓਵਰ ਹੈਗਾ। ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ ਅਤੇ ਕਲਰ ਵੀ ਬਹੁਤ ਸੋਹਣੇ ਨੇਗੇ ਸਾਰੇ ਸੂਟਾਂ ਦੇ। ਅਤੇ ਇਹ ਵਾਲੇ ਵੀ ਆਲ ਓਵਰ ਸੂਟ ਹੈਗਾ ਅਤੇ ਇਹ ਵਾਲੇ ਮੈਚਿੰਗ ਨੇਗੇ। ਬਹੁਤ ਸੋਹਣੇ ਸੋਹਣੇ ਕਲਰ ਨੇਗੇ ਸਾਰੇ ਸੂਟਾਂ ਦੇ। ਸੋ ਉਹਨਾਂ 'ਚ ਕੋਈ ਵੀ ਪਸੰਦ ਹੋਵੇ ਤਾਂ ਤੁਸੀਂ ਸਾਨੂੰ ਔਡਰ ਕਰ ਸਕਦੇ ਹੋਗੇ ਅਤੇ ਔਡਰ ਜਲਦੀ ਕਰ ਦਿਓ, ਕਿਉਂਕਿ ਫਿਰ ਦੁਬਾਰਾ ਸੇਮ ਪ੍ਰਿੰਟ ਨਹੀਂ ਮਿਲਦੇ ਹੈਗੇ। ਅਤੇ ਬਾਕੀ ਆਪਾਂ ਔਫਰ ਵੀ ਰੱਖਾਂਗੇ ਨਾ ਸੂਟਾਂ ਦੇ ਉੱਪਰ ਰੱਖੜੀਆਂ ਕਰਕੇ, ਅਤੇ ਤੁਸੀਂ ਔਫਰ ਦਾ ਲਾਹਾ ਜ਼ਰੂਰ ਲਿਓ। ਇਹ ਵੀ ਬਹੁਤ ਜ਼ਿਆਦਾ ਸੋਹਣਾ ਆਲ ਓਵਰ ਪ੍ਰਿੰਟ ਸੂਟ ਹੈ ਅਤੇ ਇਹ ਟੈਬੀ ਦੇ ਵਿੱਚ ਹੈਗਾ। ਸੂਟ ਸੋਹਣੇ ਲੱਗੇ ਹੋਣ ਤਾਂ ਲਾਈਕ ਜ਼ਰੂਰ ਕਰ ਦਿਓ ਅਤੇ ਕਮੈਂਟ ਕਰਕੇ ਦੱਸਿਓ।